ਨਰੇਸ਼ ਕੁਮਾਰ, ਪਿੰਡ ਸੇਖੋਵਾਲ, ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਘਰ ਵਿੱਚ ਰਹਿ ਰਿਹਾ ਸੀ। 23 ਤਰੀਕ ਨੂੰ ਸਵੇਰੇ 10 ਵਜੇ ਇੱਕ ਫੋਨ ਆਂਦਾ ਮੈਨੂੰ ਟੈਲੀਕਾਮ ਵਿਭਾਗ ਤੋਂ, ਕਹਿੰਦੇ ਤੁਹਾਡਾ ਜਿਹੜਾ ਫੋਨ ਹੈਗਾ ਨਾ, ਕਿਸੇ ਨੇ ਹੈਂਗ ਕਰਕੇ ਹੋਰ ਤੁਹਾਡੇ ਨਾਂ ਦੇ ਖਾਤੇ ਵਗੈਰਾ ਖੋਲ੍ਹੇ ਵੇ, ਤੁਹਾਡੀ ਬੰਬੇ 'ਚ FIR ਦਰਜ ਹੋ ਗਈ ਵੀ ਤੁਹਾਨੂੰ ਬੰਬੇ ਜਾਣਾ ਪੈਣਾ। ਮੈਂ ਕਿਹਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ। ਉਹ ਕਹਿੰਦੇ ਤੁਹਾਡੀ ਇੰਸਪੈਕਟਰ ਨਾਲ ਗੱਲ ਕਰਾ ਦਿੰਦੇ ਹਾਂ। ਉਹਨੇ ਇੱਕ ਕਮਰੇ 'ਚ ਮੈਨੂੰ ਲੈ ਗਏ, ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਿਆ। ਕਹਿੰਦਾ ਨਹੀਂ, ਸਾਨੂੰ ਆਰਡਰ ਹੈ ਕਿ ਤੁਹਾਨੂੰ 2 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ। ਮੈਂ ਕਿਹਾ ਮੈਂ ਕਿੱਦਾਂ ਜਾ ਸਕਦਾ? ਮੈਂ ਕਹਿੰਦੇ ਤੁਸੀਂ ਗਏ ਕਦੀ ਬੰਬੇ, ਤੁਹਾਡਾ ਖਾਤਾ ਖੁੱਲ੍ਹਿਆ ਉੱਥੇ? ਮੈਂ ਕਿਹਾ ਮੇਰਾ ਕੋਈ ਖਾਤਾ ਨਹੀਂ ਹੈ ਖੁੱਲ੍ਹਿਆ ਵਾ। ਕਹਿੰਦਾ ਨਹੀਂ, ਨਹੀਂ ਆ ਸਕਦੇ ਤਾਂ ਤੁਹਾਡੀ ਮੈਂ DGP ਨਾਲ ਗੱਲ ਕਰਾ ਦਿੰਦਾ। DGP ਉਹ ਬੋਲਣ ਲੱਗਿਆ, ਉਹਨੂੰ ਜਿਸ ਵੇਲੇ ਗੱਲ ਕਰਾਈ ਤਾਂ ਕਹਿੰਦਾ ਤੁਸੀਂ ਅਜੇ ਇਹਨੂੰ ਅਰੈਸਟ ਕਿਉਂ ਨਹੀਂ ਕੀਤਾ, ਤੁਸੀਂ ਇੱਥੇ ਬੈਠੇ ਆ, ਅਰੈਸਟ ਕਰਕੇ ਲਿਆਓ, ਇਹ ਤਾਂ ਅਰੈਸਟ ਹੋਣੀ ਸੀ, 20-25 ਇਹਦੇ ਪਰ ਕੰਪਲੇਨਾਂ ਹੋਈਆਂ ਵਾ। ਇੱਕ ਏਦਾਂ ਕਿ ਇੱਕ ਕਹਿੰਦਾ ਤੁਹਾਨੂੰ ਪਤਾ ਮਨੀ ਲਾਂਡਰਿੰਗ ਕਿਆ ਹੁੰਦੀ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਇੱਕ ਨਰੇਸ਼ ਗੋਇਲ ਹੈ ਬੰਦਾ, ਤੁਹਾਡੀ ਉਮਰ ਦਾ ਹੀ ਹੈ, ਕਹਿੰਦਾ ਉਹਨੇ 2 ਕਰੋੜ ਦੀ ਬੈਂਕ 'ਚ ਡਾਕਾ ਮਾਰਿਆ ਤਾ। ਉਹਦੇ ਵਿੱਚੋਂ ਉਹਨੇ 2-2% ਕਰਕੇ ਤੁਹਾਡੇ ਖਾਤਿਆਂ ਦੇ ਵਿੱਚ 20-20 ਲੱਖ ਰੁਪਈਆ ਪਾਇਆ ਵਾ, ਆਹ ਸਾਡੇ ਕੋਲ ਹੈ। ਫਿਰ ਤੁਸੀਂ ਇਹਦਾ ਕਿਆ ਜਵਾਬ ਦਿੰਦੇ? ਮੈਂ ਕਿਹਾ ਨਾ ਮੈਂ ਗਿਆ ਨਾ, ਮੈਨੂੰ ਕੀ ਪਤਾ ਕਿਹਨੇ ਪਾਇਆ ਵਾ, ਨਾ ਸਾਨੂੰ ਪਤਾ ਹੈ ਕੁਝ। ਉਹਨੇ ਕਹਿੰਦਾ ਲੌਕ ਬੰਦ ਕਰ ਦਿਓ ਤੇ ਵੀਡੀਓ ਕਾਲ ਚਾਲੂ ਰੱਖਣਾ, ਆਪਣਾ ਫੋਨ ਵੀ ਚਾਰਜ ਤੇ ਲਾ ਲਓ, ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ। ਮੈਂ ਡਰ ਗਿਆ, ਮੈਂ ਕਿਹਾ ਮੈਂ ਪਤਾ ਨਹੀਂ ਕਿਆ ਗੱਲ ਹੈ। ਕਹਿੰਦਾ ਨਹੀਂ, ਤੁਹਾਨੂੰ ਤਾਂ ਅਰੈਸਟ ਕਰਨਾ ਹੀ ਕਰਨਾ ਹੈ, ਤਾਂ ਐਦਾਂ ਕਰੋ ਕਿ ਸਾਰੇ ਆਪਣਾ ਪਾਸਬੁੱਕ, ਬੈਂਕ ਦੀਆਂ ਕਾਪੀਆਂ, ਕਿਆ ਬੋਲਦੇ, ਚੈੱਕ ਬੁੱਕ ਲੈ ਕੇ ਆ ਜਾਓ। ਤੇ ਸਾਰੇ ਮੈਂ ਕਿਹਾ ਸਰ ਕਾਊਂਟ ਕਰਨਾ ਹੋਊਗਾ, ਬਾਕੀ ਸਾਡੇ ਕੋਲ ਕਿਆ ਨਿਕਲਦਾ, ਉੱਥੇ ਕਿਆ ਨਿਕਲਣਾ, ਮੈਂ ਕਿਹਾ ਉਹ ਦੇਖਣਾ ਹੋਊਗਾ। ਤੇ ਉਹ ਸਾਰੇ ਹੁਣ ਮੇਰੇ ਤੋਂ ਲੈਣੇ ਤੋਂ ਬਾਅਦ ਮੈਂ ਕਿਹਾ ਬਸ ਹੋ ਗਿਆ। ਕਹਿੰਦੇ ਨਹੀਂ, ਹਜੇ ਨਹੀਂ, ਹੁਣ ਤੁਸੀਂ ਕਿਆ ਚਲਾਣੇ? ਮੈਂ ਕਿਹਾ ਮੈਂ ਤਾਂ ਕੁਛ ਨਹੀਂ ਚਲਾਉਂਦਾ, ਮੇਰੇ ਕੋਲ ਸਕੂਟਰੀ ਆ ਪਈ ਛੋਟੀ ਜਿਹੀ। ਕਹਿੰਦਾ ਫਿਰ ਬੈਂਕ ਤੁਹਾਡਾ ਕਿੰਨੀ ਦੂਰ ਹੈ? ਸਾਰਾ ਮੇਰੇ ਤੋਂ ਹੀ ਪੁੱਛ ਲਿਆ। ਮੈਂ ਕਿਹਾ 10 ਕਿਲੋਮੀਟਰ ਹੈ। ਹੁਣ ਤੁਸੀਂ ਏਦਾਂ ਕਰੋ, ਕੁਛ ਨਹੀਂ ਕਰਨਾ, ਕਿਸੇ ਨਾਲ ਗੱਲ ਨਹੀਂ ਕਰਨੀ, ਨਾ ਕਿਸੇ ਨੂੰ ਬੁਲਾਣਾ, ਕਿਸੇ ਨੂੰ ਵੀ। ਤੁਹਾਡੀ ਆਪਣੀ ਸਿਕਿਉਰਿਟੀ ਹੈ, ਪਰਸਨਲ ਸਿਕਿਉਰਿਟੀ। ਹੋ ਸਕਦਾ ਤੁਹਾਡਾ ਕੋਈ ਭਾਈ, ਤੁਹਾਡਾ ਲੜਕਾ ਜਾਂ ਬੇਟਾ ਕਿਸੇ ਦੇ ਵੀ ਕੋਈ ਦੋਸਤ ਨਾਲ ਗੱਲ ਕਰ ਦੇ ਕਿ ਉੱਥੇ ਉਹਦਾ ਵੀ ਉੱਥੇ ਖਾਤਾ ਖੁੱਲ੍ਹਿਆ ਹੋਇਆ ਜਾਏ ਤਾਂ ਕੋਈ ਦੱਸ ਦੇ ਤੁਹਾਡੇ ਪੈਸੇ ਹੈਗੇ। ਇਸ ਕਰਕੇ ਮੈਨੂੰ ਇੰਨਾ ਡਰਾ ਲਿਆ ਉਹਨੇ, ਦਬਕਾ ਲਿਆ। ਮੈਂ ਕਿਹਾ, ਨਾ ਮੈਂ ਵਾਈਫ ਨਾਲ ਗੱਲ ਕਰ ਸਕਿਆ, ਕੱਖ ਨਹੀਂ। ਉਹਨੇ ਕਹਿੰਦਾ ਹੁਣ ਤੁਸੀਂ ਇਹਨੂੰ ਫੋਨ ਨੂੰ ਇਸੀ ਤਰ੍ਹਾਂ ਹੀ ਚੱਲਦਾ ਹੀ ਰੱਖਣਾ, ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚੱਲੇ ਜਾਓ। 2 ਘੰਟੇ ਮੈਨੂੰ ਇੱਥੇ ਪਹਿਲੇ ਨਹੀਂ ਬੰਦ ਕੀਤਾ, ਉਹਨੇ ਚਿਰ ਉਹ ਸਾਰਾ ਕੁਝ ਕਰਦੇ ਰਹੇ 2 ਘੰਟੇ। ਫਿਰ 2 ਕੁ ਵਜੇ ਮੈਂ ਗਿਆ ਬੈਂਕ ਜਾ ਕੇ ਉੱਥੇ, ਮੈਂ ਕਿਹਾ ਮੈਂ ਉੱਥੇ ਜਾ ਕੇ ਕਿਆ ਕਰਨਾ? ਕਹਿੰਦੇ ਪਹਿਲਾਂ FD ਤੁੜਾ ਲੈਣੀ, ਫਿਰ FD ਤੁੜਾ ਕੇ ਫਿਰ ਤੁਸੀਂ ਅਮਾਉਂਟ ਜੋੜ ਕਰਨਾ, ਇਹ ਕਿੰਨਾ ਹੈ, ਫਿਰ ਬਾਹਰ ਆ ਜਾਣਾ, RTGS farm ਲੈਣਾ। RTGS farm ਮੈਂ ਤੁਹਾਨੂੰ ਦੱਸੂਗਾ, ਉਹੀ ਮੈਨੂੰ ਦੱਸਦਾ ਰਿਹਾ, ਉਹੀ ਮੈਂ ਭਰਦਾ ਰਿਹਾ। ਉਹਦੇ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਦੇ ਪੈਸੇ ਨਿਕਲ ਗਏ।
ਫਿਰ ਉੱਥੇ ਤੇ ਮੈਂ ਮੁੜ ਕੇ ਆਇਆ ਤਾਂ ਆਣੇ ਤੋਂ ਬਾਅਦ ਮੈਂ ਰਸਤੇ 'ਚ ਨਾਲੇ ਹੀ ਤਾਂ ਉਹਦੀ ਵੀਡੀਓ ਕਾਲ ਚੱਲਦੀ ਹੈ ਇੱਥੇ ਤੱਕ ਵੀ। ਕਹਿੰਦਾ ਹੁਣ ਤੁਸੀਂ ਚੈੱਕ ਕਰੋ, ਤੁਹਾਨੂੰ ਰਸੀਦ ਮਿਲ ਗਈ। ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਡੰਮੀ ਇੱਕ ਰਸੀਦ ਪਾਈ ਵੀ ਇਹਦੇ 'ਚ 10.5 ਲੱਖ ਦੀ। ਫਿਰ ਕਹਿੰਦਾ ਕੱਲ੍ਹ ਫਿਰ ਮਿਲਾਂਗੇ ਸਵੇਰ ਨੂੰ 9 ਵਜੇ। ਠੀਕ ਹੈ, 9 ਵਜੇ ਫਿਰ ਫੋਨ ਆਇਆ, ਕਹਿੰਦਾ ਹੁਣ ਤੁਸੀਂ 3 ਲੱਖ ਰੁਪਈਆ ਹੋਰ ਤਿਆਰ ਰੱਖੋ, ਇਹ ਤੁਹਾਡੀ ਸਿਕਿਉਰਿਟੀ ਨਹੀਂ ਹਜੇ ਜਮ੍ਹਾਂ ਹੋਈ, ਸਿਕਿਉਰਿਟੀ ਦੇ ਲਈ। ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ। ਕਿੰਨੇ ਵਜੇ ਤੋਂ ਮੇਰੇ ਨਾਲ ਬੰਦੇ ਤੇ ਉਹਨੇ ਕਿਹਾ ਇਹਨੂੰ ਜਰਾ ਪੰਜ ਚੜਾਓ, ਦੱਸੋ ਵੀ ਹਾਂ ਅਸੀਂ 2 ਵਜੇ ਤੱਕ ਦੇ ਦੇਵਾਂਗੇ। ਅਸੀਂ ਕਿਹਾ 2 ਵਜੇ ਤੱਕ ਪ੍ਰਬੰਧ ਕਰਦੇ ਹਾਂ। ਜਦ ਨੂੰ 2 ਵਜੇ ਫਿਰ ਫੋਨ ਆ ਗਿਆ, ਅਸੀਂ ਕਿਹਾ, ਕਹਿੰਦਾ ਹੋਇਆ? ਕਹਿੰਦਾ, ਮੈਂ ਕਿਹਾ ਨਹੀਂ, ਸਾਡੇ ਕੋਲ ਪੈਸੇ ਨਹੀਂ ਮਿਲੇ। ਕਿੰਨਾ ਟਾਈਮ ਚਾਹੀਦਾ? ਮੈਂ ਕਿਹਾ ਹੋਰ ਇਹਨੂੰ ਟਰਕਾਣੇ ਆ। ਮੈਂ ਕਿਹਾ 2 ਦਿਨ ਹੋਰ ਲੱਗਣਗੇ। ਫਿਰ ਕੱਲ੍ਹ ਫਿਰ ਫੋਨ ਆਉਂਦੇ ਤੇ ਫਿਰ ਕੱਲ੍ਹ ਫਿਰ ਮੈਂ ਉਹਦਾ ਫੋਨ ਨਹੀਂ ਚੱਕਿਆ, ਉਹਦੇ ਬਾਅਦ ਆਣੇ ਬੰਦ ਹੋਏ। ਐਪਲੀਕੇਸ਼ਨ ਅਸੀਂ ਇੱਥੇ ਦਿੱਤੀ, ਥਾਣੇ 'ਚ ਪਹੁੰਚਿਆ, ਫਿਰ ਇੱਕ ਬੈਂਕ 'ਚ ਦਿੱਤੀ ਦੂਜੇ ਦਿਨ।
ਸਾਡੇ ਪਿੰਡ ਸੇਖੋਵਾਲ ਤੋਂ ਤੇ ਇੱਕ ਬਹੁਤ ਬੜਾ ਜਿਹਨੂੰ ਕਹਿੰਦੇ ਘਪਲਾ ਹੀ ਹੋਇਆ ਹੈ ਤੇ 10 ਲੱਖ 50 ਹਜ਼ਾਰ ਦਾ ਰਮੇਸ਼ ਲਾਲ ਚਾਚਾ, ਸਾਡਾ ਚਾਚਾ ਮੇਰੇ ਪਿੰਡ ਸੇਖੋਵਾਲ ਤੋਂ। ਅਸੀਂ ਇਹ ਕਹਿੰਦੇ ਵੀ ਸਾਡੇ ਜਿਹੜੇ ਬੀਤ ਦੇ ਵਿੱਚ ਇਦਾਂ ਦੇ ਕਈ ਜਿਹੜੇ ਮੁੱਦੇ ਐ, ਇਹ ਆ ਚੁੱਕੇ ਆ ਵੀ ਜਿਹੜੇ ਆ ਝੂਠੇ ਜਿੱਦਾਂ ਪਾਸਪੋਰਟ ਬਣਾਤੇ ਜਾਂ ਆਧਾਰ ਕਾਰਡ ਬਣਾਤੇ ਜਾਂ ਪੈਨ ਕਾਰਡ ਜਾਂ ਫਿਰ ATM card, ਜਿਹੜੇ ਸਾਡੇ ਵੀਡੀਓ ਕਾਲ ਆਣੀ ਆ, ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਬਜ਼ੁਰਗ ਹੈ ਉਹਨਾਂ ਨੂੰ ਇਹ ਜਿਹੜੇ ਬਾਹਰੋਂ ਕਾਲ ਕਰਕੇ ਬੰਦੇ ਫਸਾ ਰਹੇ ਹੈ। ਅਸੀਂ ਇਹ ਸਰਕਾਰਾਂ ਤੋਂ ਜਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜੀ ਇਹ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ। ਜਿਹੜਾ ਸਾਡੇ ਚਾਚੇ ਦਾ 10, 10.5 ਲੱਖ ਰੁਪਈਆ ਗਿਆ ਹੈ, ਇਹ ਮੁੜ ਕੇ ਦਵਾਉਣਾ ਚਾਹੀਦਾ। ਅਸੀਂ ਸਰਕਾਰ ਤੋਂ, ਜਿੱਦਾਂ ਸਾਡੇ ਕਈ ਅਖਬਾਰਾਂ ਵਿੱਚ ਵੀ ਡੇਲੀ ਆਉਂਦਾ ਹੈ, ਕਈ ਇਤਨੀ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਉਣੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ, ਜਿਹੜੇ ਕੋਈ ਨਵੇਂ ਕਾਲ ਜਿੱਦਾਂ ਬਾਹਰੋਂ ਆਉਂਦੇ ਆ WhatsApp ਤੇ, ਉਹ ਜਿਹੜੇ WhatsApp ਕਾਲਾਂ ਉਹ ਤੁਹਾਨੂੰ ਨਹੀਂ ਚੱਕਣੀ ਚਾਹੀਦੀਆਂ।